ਮਾਂ ਨੇ ਜੰਮ ਤੁਰਨ ਲੱਗਿਆ ਦੋਨਾਂ ਦਾ ਮੱਥਾ ਚੁੰਮਿਆ। ਮਾਤਾ ਮੱਥੇ ਮੱਥੇ ਚੁੰਮ ਚੁੰਮਦੀ ਬਰਖੁਰਦਾਰਾਂ ਦੇ, ਗੋਦੀ ਦੇ ਵਿੱਚ ਖਿੜ ਪੈ ਫੁੱਲ ਪਿਆਰਾਂ ਦੇ। ਕਹਿੰਦੀ ਚੰਨਾ ਪੇਸ਼ ਹੋਵਣਾ ਜਾ ਕੇ ਵੈਰੀ ਦੇ, ਵੇ ਮੇਰੇ ਬੱਚਿਓ ਜਾ ਕੇ ਫਤਿਹ ਬੁਲਾਉਣੀ ਵਿੱਚ ਕਚਹਿਰੀ ਦੇ, ਜਾ ਕੇ ਫਤਿਹ ਬੁਲਾਉਣੀ ਵਿੱਚ ਕਚਹਿਰੇ ਦੇ। ਵੱਡੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਨੇ ਆਖਿਆ, ਦਾਦੀ ਮਾਂ ਤੂੰ ਘਬਰਾ ਨਾ, ਸਾਡੀਆਂ ਰਗਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਦਾ ਖੂਨ ਕੰਮ ਕਰਦਾ ਹੈ। ਸਾਹਿਬਜ਼ਾਦਿਆਂ ਦਾ ਵਜੀਦੇ ਖਾਨ ਦੇ ਸਾਹਮਣੇ ਪੇਸ਼ ਕਰਨਾ ਤੇ ਸਾਹਿਬਜ਼ਾਦਿਆਂ ਨੇ ਕਹਿਣਾ, ਨਵਾਬ ਖਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਜੀਦਾ ਖਾਨ ਸੜ ਬਲ ਕੇ ਕੋਲਾ ਹੋ ਗਿਆ।